ਅੱਜ ਮੰਗਲਵਾਰ ਕਰਕੇ ਕੋਈ ਹੇਅਰ ਡਰੈਸਰ ਨਹੀਂ ਮਿਲਿਆ, ਇੱਕ ਵਿਆਹ ਤੇ ਜਾਣਾ ਸੀ। ਸ਼ੁਕਰ ਆ ਵਿਆਹ ਤਾਂ ਖੁੱਲ੍ਹਾ, ਪਰ ਹੈ ਤਾਂ ਅੜਬ ਜਾ ਇਹ। ਚੱਲ ਦੇਖੀ ਜਾਊ, ਆਪਾਂ ਕਿਹੜਾ ਯਾਰੀ ਪਾਉਣੀ ਆ। ਕੀ ਹਾਲ ਆ ਬਾਈ?
ਠੀਕ ਹੈ ਬਾਈ, ਤੂੰ ਸੁਣਾ।
ਬਾਈ ਦਾੜੀ ਕਟਾਉਣੀ ਆ ਯਾਰ।
ਕੱਟ ਦੰਨੇ ਦਾੜੀ ਤਾਂ, ਐਂ ਦਾ ਦਾੜੀ ਦੇ ਵਾਲ ਖੜੇ ਕਰਨੇ ਕਿ ਦਾੜੀ ਤੇ ਸਾਈਡਾਂ ਫਰੀ ਕਰਾਂ?
ਉਹ ਭਰਾਵਾ, ਸਿਰ ਨਹੀਂ ਕਿਹਾ, ਦਾੜੀ ਕਿਹਾ।
ਓਏ ਦਾੜੀ ਦੀ ਮੈਂ ਕਿਹਾ ਹੈਗਾ, ਬਹਿ ਜਾ ਬਹਿ ਜਾ।
ਬਹਿ ਜੰਨਾ।
ਓਏ ਇੱਧਰ ਨਹੀਂ ਕਿਹਾ, ਇੱਧਰ ਕਿਹਾ। ਹੱਲੀ ਨਾ।
ਨਹੀਂ ਹਲਦਾ।
ਬੋਲਦਾ ਕਿਆ ਤੂੰ? ਐ ਜਵਾੜਾ ਵੱਢਿਆ ਜਾਂਦਾ ਹੁੰਦਾ ਇਹ ਕੰਮ 'ਚ।
ਬਾਈ ਯਾਰ ਛੇਤੀ ਕਰ ਯਾਰ, ਮੈਂ ਨਹਾਉਣਾ ਵੀ ਆ ਜਾ ਕੇ।
ਮੂੰਹ ਇੱਥੇ ਰੱਖ ਜਾ, ਮੈਂ ਤੈਨੂੰ ਬਾਅਦ ਚ ਫੜਾ ਆਉਂਗਾ, ਆਪ ਜਾ ਵੜਾ ਕਰੇ।
ਯਾਰ ਤੂੰ ਬੋਲਦਾ ਕਿਵੇਂ ਆ ਉਹ? ਤੂੰ ਮਿੰਟ ਮੈਂ ਘੰਟਾ ਹੋ ਗਿਆ ਦੇਖੀ ਜਾਂਦੇ ਤੈਨੂੰ।
ਉਹ ਮੈਂ ਤਾਂ ਐਂ ਬੋਲੂਗਾ, ਮੇਰੀ ਦੁਕਾਨ ਆ ਯਾਰ, ਉਹ ਠਿੱਠ ਕਰੀ ਜਾਂਦਾ। ਜਾ ਬਾਹਲੀ ਕਾਹਲ ਤੇ ਜਾ, ਭੱਜ ਜਾ, ਜਾ ਭੱਜ ਜਾ, ਟੱਪ ਜਾ, ਨਿਕਲ ਜਾ ਦੁਕਾਨ ਚੋਂ ਜਾ।